ਮਨੁੱਖ ਦੇ ਅੰਦਰ ਇੱਕ ਕੋਈ ਬੁਰਾ ਵਿਚਾਰ ਆ ਜਾਏ ਨਾ ਅੰਦਰ ਉਹ ਅੰਦਰ ਘੁੰਮਣ ਗੇਰੀ ਬਣਾ ਦਿੰਦਾ ਹੈ ਔਰ ਉਸੇ ਤਰ੍ਹਾਂ ਦਾ ਵਿਚਾਰ बार-बार ਆਵੇਗਾ बार-बार ਉਸੇ ਤਰ੍ਹਾਂ ਦਾ ਆਵੇਗਾ ਥੋੜੀ ਜਿਹੀ ਵੀ ਤਬਦੀਲੀ ਨਹੀਂ ਹੋਵੇਗੀ ਉਸ ਵਿੱਚ ਥੋੜਾ ਜਿਹਾ ਵੀ ਪਰਵਰਤਨ ਨਹੀਂ ਹੋਵੇਗਾ ਉਹ ਆਪਣੀ ਰੇਖਾ ਬਣਾ ਜਾਂਦਾ ਹੈ ਉਹ ਆਪਣਾ ਘੇਰਾ ਬਣਾ ਜਾਂਦਾ ਹੈ ਜ਼ਰੂਰ ਸੋਚਣਾ ਅੰਦਰ ਜਾਤ ਮਾਰਨਾ ਉਸਤਾਖੀ ਮਾਫ ਇੱਕ ਬੁਰਾ ਵਿਚਾਰ ਆ ਜਾਏ ਜਿਸ ਢੰਗ ਦਾ ਆਇਆ ਹੈ ਪਹਿਲੀ ਵਾਰ ਹੁਣ ਜੋ ਪਹਿਲੀ ਵਾਰ ਆਇਆ ਹੈ बार-बार ਆਏਗਾ ਕਿਉਂਕਿ ਘੇਰਾ ਬਣ ਗਿਆ ਉਹਨੇ ਆਪਣਾ ਦਾਇਰਾ ਬਣਾ ਲਿਆ ਉਸਨੇ ਆਪਣੀ ਜਗ੍ਹਾ ਬਣਾ ਲਈ ਹੈ ਹੁਣ बार-बार ਆਏਗਾ ਔਰ ਉਸੇ ਤਰ੍ਹਾਂ ਹੀ ਆਏਗਾ ਬਿਨਾਂ ਤਬਦੀਲੀ ਤੋਂ ਆਏਗਾ ਜੋ ਥੋੜੇ ਬਹੁਤ ਕਦੀ ਅੰਤਰਮੁਖੀ ਹੁੰਦੇ ਹੋਵਣ ਸਿਰਫ ਗੁਰਦੁਆਰਾ ਮਨੋਰੰਜਨ ਹੀ ਨਹੀਂ ਸਮਾਪਾਸ ਕਰਨ ਦਾ ਟੰਗ ਨਹੀਂ ਕਦੀ ਕਦੀ ਜੋ ਜਾਤ ਮਾਰਦੇ ਉਹ ਰੋਂਦੇ ਨੇ ਐਸੇ ਪੁਰਸ਼ ਇੱਕ ਬੁਰਾ ਵਿਚਾਰ ਆਇਆ ਹੈ ਦਾਇਰਾ ਬਣ ਜਾਂਦਾ ਹੈ ਘੇਰਾ ਬਣ ਜਾਂਦਾ ਹੈ ਔਰ ਮੁੜ ਮੁੜ ਕੇ ਉਹ ਵਿਚਾਰ ਉਸੇ ਦਾਇਰੇ 'ਚ ਹੀ ਘੁੰਮਦਾ ਹੈ ਦਿਨ ਦੇ ਚ ਕਈ ਕਈ ਦਫਾ ਹੋਵੇਗਾ ਸ਼ਾਇਦ ਰਾਤ ਨੂੰ ਸੁਪਨਿਆਂ 'ਚ ਵੀ ਆਵੇ ਇਹ ਫਕੀਰ ਕਹਿੰਦਾ ਪਾਰਲਾ ਕੰਡਾ ਦਿਖਾਈ ਨਹੀਂ ਦਿੰਦਾ ਘੁੰਮਣ ਗੇਰੀ ਚ ਮੈਂ ਫਸਿਆ ਤੇ ਦੂਸਰਾ ਨਾਲ ਵੀ ਮੇਰੇ ਕੋਈ ਨਹੀਂ ਜਿਉ ਜੀਆਂ ਦੀ ਬੰਦਗੀ ਮੈਂ ਹੀ ਕਰ ਰਿਹਾ ਮੇਰਾ ਕੋਈ ਸਾਥੀ ਵੀ ਨਹੀਂ ਹੈ ਕਰਮ ਕਾਂਡੀ ਲੋਕ ਲੱਭਦੇ ਨੇ ਕਿਸੇ ਦੀ ਕੋਈ ਕਾਮਨਾ ਕਿਸੇ ਦੀ ਕੋਈ ਕਾਮਨਾ ਕਿਸੇ ਦੀ ਕੋਈ ਇੱਛਾ ਕਿਸੇ ਦੀ ਕੋਈ ਇੱਛਾ ਇਸ ਤਰ੍ਹਾਂ ਦੇ ਖੁਦਾ ਦੇ ਮਾਰਗ ਤੇ ਚੱਲਦੇ ਲੋਕ ਦਿਖਾਈ ਦਿੰਦੇ ਨੇ ਮੈਨੂੰ ਤੇ ਕੋਈ ਸਾਥੀ ਵੀ ਨਹੀਂ ਦਿਖਾਈ ਦਿੰਦਾ ਜਿਸ ਦੇ ਅੰਦਰ ਸਿਰਫ ਖੁਦਾ ਦੀ ਇੱਛਾ ਹੋਵੇ ਔਰ ਕੁਝ ਵੀ ਨਹੀਂ ਖੁਦਾ ਹੀ ਚਾਹੀਦਾ ਹੈ ਖੁਦਾ ਦੀ ਤਲਬ ਹੋਵੇ ਇਸ ਤਰ੍ਹਾਂ ਦੇ ਤੇ ਕੋਈ ਦਿਖਾਈ ਵੀ ਨਹੀਂ ਦਿੰਦੇ ਮੈਨੂੰ ਸਾਥੀ ਵੀ ਨਹੀਂ ਲੱਭਿਆ ਕਹਿੰਦਾ ਕੱਲਾ ਨਾਲ ਕੋਈ ਸਾਥੀ ਵੀ ਨਹੀਂ ਹੈ ਪਾਰਲਾ ਕੰਡਾ ਵੀ ਨਹੀਂ ਦਿਖਾਈ ਦਿੰਦਾ ਔਰ ਗਜ਼ਬ ਦੀ ਗੱਲੇ ਰਾਤ ਵੀ ਅਨੇਰੀਏ ਭਾਵੇਂ ਮੈਨੂੰ ਕੁਝ ਅਸਲੀਅਤ ਦਾ ਵੀ ਗਿਆਨ ਨਹੀਂ ਨਾ ਵੱਡਾ ਫਕੀਰ ਕਹਿੰਦਾ ਮੈਨੂੰ ਕੁਝ ਵੀ ਸਮਝ ਨਹੀਂ ਚਲ ਪਿਆ ਖੁਦਾ ਦੇ ਮਾਰਗ ਤੇ ਖੁਦਾ ਦਾ ਕੁਝ ਵੀ ਪਤਾ ਨਹੀਂ ਪਾਰਲਾ ਖੰਡਾ ਨਹੀਂ ਦਿਖਾਈ ਦਿੰਦਾ ਸੰਸਾਰ ਦੀ ਤਲਬ ਛੱਡ ਦਿੱਤੀ ਏ ਨਿਰੰਕਾਰ ਦੀ ਸਮਝ ਕੋਈ ਨਹੀਂ ਪਦਾਰਥਾਂ ਦੀ ਪਕੜ ਛੱਡ ਦਿੱਤੀ ਏ ਪ੍ਰਮਾਤਮਾ ਦੀ ਕੋਈ ਸਮਝ ਨਹੀਂ ਸਾਨੂੰ ਬੜਾ ਨਿਰਮਾਨ ਸ਼ਬਦ ਦਿੱਤਾ ਸੀ ਸਤਿਗੁਰਾਂ ਨੇ ਸਿੱਖ ਤੂੰ ਸਿੱਖਣਾ ਔਰ ਮਰਦੇ ਦਮ ਤੱਕ ਤੂੰ ਸਿੱਖਣ ਦੀ ਭਾਵਨਾ ਪੈਦਾ ਕਰ ਇਹ ਫੂਕੇ ਹੋਏ ਹੰਕਾਰੇ ਲੋਕ ਕਈ ਦਫਾ ਖਿਆਲ ਆਂਦਾ ਹੈ ਇਹ ਤੇ ਪਤਾ ਨਹੀਂ ਜ਼ਿੰਦਗੀ ਐਵੇਂ ਹੀ ਆ ਜਾਈਂ ਗਵਾ ਛੱਡਣ ਗਏ ਜਗਤ ਦੇਚ ਜਿਸ ਢੰਗ ਨਾਲ ਆਮ ਦੁਨੀਆ ਜੀ ਰਹੀ ਹੈ ਸਿੱਖ ਉਸ ਢੰਗ ਨਾਲ ਨਹੀਂ ਜੀਵਣਾ ਚਾਹੀਦਾ ਸਿੱਖ ਸ਼ਬਦ ਬੜਾ ਨਿਰਮਾਣ ਮੈਂ ਸਿੱਖਣਾ ਚਾਹਨਾ ਕੁਝ ਮੈਂ ਕੁਝ ਨਹੀਂ ਜਾਣਦਾ ਬੜਾ ਨਿਰਮਾਣ ਸ਼ਬਦ ਦਿੱਤਾ। ਮੁਸਲਮਾਨ ਸ਼ਬਦ ਬੜਾ ਇੱਕ ਤਰੀਕੇ ਨਾਲ ਮਹਾਨਤਾ ਰੱਖਦਾ ਆਪਣੇ ਚ ਵਡਿਆਈ ਰੱਖਦਾ ਹੈ। ਸਿੱਖ ਸ਼ਬਦ ਦੀ ਕੀ ਵਡਿਆਈ ਮੈਂ ਸਿੱਖਣਾ ਚਾਹੁੰਦਾ ਮੈਂ ਕੁਝ ਨਹੀਂ ਜਾਣਦਾ। ਮਨੁੱਖ ਹੰਕਾਰ ਕੀ ਕਰੇਗਾ ਇਸ ਸਵਸਥਾ ਤੇ? ਕਿਸ ਤਰ੍ਹਾਂ ਮਾਣ ਕਰੇਗਾ? ਕਿਸ ਤਰ੍ਹਾਂ ਹੰਕਾਰ ਕਰੇਗਾ? ਇਹ ਸ਼ਬਦ ਹੀ ਬੜਾ ਨਿਰਮਾਣ ਹੈ। ਏ ਵਰਗੇ ਕਹਿੰਦਾ ਮੈਨੂੰ ਕੁਝ ਸਮਝ ਨਹੀਂ ਸਾਰਾ ਇਰਾਨ ਪੂਜਦਾ ਹੈ ਕਹਿੰਦਾ ਮੈਨੂੰ ਕੁਝ ਖੁਦਾ ਦੀ ਸਮਝ ਨਹੀਂ ਪਰਲਾ ਕੰਡਾ ਦਿਖਾਈ ਨਹੀਂ ਦਿੰਦਾ ਉਰਾਰਲਾ ਮੈਂ ਛੱਡ ਬੈਠਾ ਸੰਸਾਰ ਦੀ ਪਕੜ ਛੱਡ ਰਿਹਾ ਨਿਰੰਕਾਰ ਦੀ ਕੋਈ ਸਮਝ ਨਹੀਂ ਉਰਾਰਲਾ ਕੰਡਾ ਤਾਂ ਮੈਂ ਦਰਿਆ ਦਾ ਛੱਡ ਬੈਠਾ ਕਿਉਂਕਿ ਦਰਿਆ ਦੇ ਵਿੱਚ ਮੈਂ ਪੈਰ ਪਾ ਬੈਠਾ ਸਿਰਫ ਪੈਰ ਹੀ ਨਹੀਂ ਪਾ ਬੈਠਾ ਘੁੰਮਣ ਗੇਰੀ ਚ ਵੀ ਫਸ ਗਿਆ ਕੋਈ ਤਰ੍ਹਾਂ ਦੇ ਬੁਰੇ ਵਿਚਾਰ بار بار ਆਉਂਦੇ ਔਰ ਪਤਾ ਨਹੀਂ ਤੁਸੀਂ ਕੀ ਸਮਝੋਗੇ ਜਿਹੜੇ ਬਹੁਤਾ ਅਭਿਆਸ ਕਰਦੇ ਨੇ ਬਹੁਤ ਅਭਿਆਸ ਕਰਦੇ ਨੇ ਉਹਨਾਂ ਨੂੰ ਇਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਬਾਕੀਆਂ ਨੂੰ ਨਹੀਂ ਕਾਰਨ ਕਾਲੇ ਕਪੜੇ ਹੋਣ ਔਰ ਮਹੀਨੇ ਦੋ ਮਹੀਨੇ ਦੀ ਕਾਲਖ ਵੀ ਚਮੜੀ ਹੋਵੇ ਇਸ ਤਰ੍ਹਾਂ ਦਾ ਮਨੁੱਖ ਜਿਹੜੇ ਗਰਦੋ-ਗੁਬਾਰ ਦੇ ਵਿੱਚ ਬੈਠ ਜਾਏ ਤੇ ਉਸ ਨੂੰ ਮੈਲ ਨਹੀਂ ਦਿਖਾਈ ਦਿੰਦੀ ਆਪਣੇ ਕੱਪੜੇ 'ਚ ਪਹਿਲੇ ਹੀ ਮੈਲੇ ਨੇ ਪਰ ਜਿਸ ਤੇ ਕੱਪੜੇ ਬਿਲਕੁਲ ਸਾਫ਼ ਸੁਥਰੇ ਨੇ ਚਿੱਟੇ ਨੇ ਬੇਦਗ ਨੇ ਮਿੱਟੀ 'ਚ ਬੈਠਦੇ ਆ ਮਾੜਾ ਜਿਹਾ ਦੱਬਾ ਲੱਗਦਿਆਂ ਵੀ ਦਿਖਾਈ ਦਿੰਦਾ ਹੈ ਇਸ ਤਰ੍ਹਾਂ ਦੇ ਫਕੀਰਾਂ ਨੂੰ ਇੱਕ ਤਿੰਨ ਕੇ ਜਿੰਨੀ ਗਲਤੀ ਵੀ ਪਹਾੜ ਜਿੰਨੀ ਦਿਖਾਈ ਦੇਂਦੀ ਜਦ ਕਿ ਆਮ ਬੰਦਿਆਂ ਨੂੰ ਪਹਾੜ ਜਿੰਨੀ ਗਲਤੀ ਇੱਕ ਤਿੰਨ ਕੇ ਜਿੰਨੀ ਵੀ ਨਹੀਂ ਦਿਖਾਈ ਦੇਂਦੀ ਢੰਗ ਹੁੰਦਾ ਨਿਰਮਲ ਹਿਰਦਾ ਹੋ ਜਾਏ ਛੋਟੀ ਗਲਤੀ ਬਹੁਤ ਵੱਡੀ ਦਿਖਾਈ ਦੇਂਦੀ ਹੈ ਮੈਨੂੰ ਦਿਖਾਈ ਦੇ ਰਹੀ ਇਸ ਫਕੀਰ ਨੂੰ ਔਰ ਇਸ ਤਰ੍ਹਾਂ ਦੇ ਫਕੀਰਾਂ ਨੇ ਕਿਹਾ ਅਗਰ ਇੱਕ ਬੁਰਾ ਖਿਆਲ ਆ ਗਿਆ ਉਹ ਆਪਣਾ ਦਾਇਰਾ ਬਣਾ ਲੈਂਦਾ ਹੈ ਘੇਰਾ ਬਣਾ ਲੈਂਦਾ ਹੈ ਔਰ بار بار ਆਉਂਦਾ ਹੈ بار بار ਆਉਂਦਾ ਹੈ ਇਸ ਚੱਕਰ 'ਚ ਨਾ ਪੈਣਾ ਇਹ ਜੋ ਉਪਨਿਸ਼ਦਾਂ ਦੇ ਰਿਸ਼ੀ ਆ ਪੁਰਾਣਿਕ ਗ੍ਰੰਥ ਕਹਿੰਦੇ ਨੇ ਕਿ ਜਦ ਕੋਈ ਤਪ ਕਰਨ ਲੱਗ ਪਵੇ ਇੰਦਰਾਸਨ ਡੋਲ ਜਾਂਦਾ ਹੈ ਔਰ ਉਹ ਫਿਰ ਅਪਛਰਾਂ ਵੇਜਦਾ ਹੈ ਉਸ ਤਪੀਸ਼ਵਰ ਦਾ ਤਪ ਭੰਗ ਕਰਦਾ ਹੈ ਇੰਦਰਾਸਨ ਡੋਲ ਜਾਂਦਾ ਹੈ ਇੰਦਰੀਆਂ ਦਾ ਆਸਨ ਡੋਲ ਜਾਂਦਾ ਹੈ ਮਨੁੱਖ ਦੇ ਇੰਦਰੇ ਡੋਲ ਜਾਂਦੇ ਨੇ ਤਪੀਸ਼ਵਰ ਦੇ ਅੱਖਾਂ ਡੋਲ ਜਾਂਦੀਆਂ ਕੰਨ ਡੋਲ ਜਾਂਦੇ ਨੇ ਪਰ ਕੋਛ ਵੀ ਨਹੀਂ ਡੋਲਦਾ ਰਸਨਾ ਡੋਲ ਜਾਂਦੀ ਹੈ ਖਲੜੀ ਡੋਲ ਜਾਂਦੀ ਹੈ ਇੰਦਰੀ ਡੋਲ ਜਾਂਦੇ ਨੇ ਇੰਦਰ ਜੋ ਇੰਦਰੀਆਂ ਦੇ ਤਲ ਤੇ ਜੀ ਰਹੇ ਹੈ ਔਰ ਇਹ ਡੋਲ ਜਾਂਦੇ ਨੇ ਇਹ ਭਟਕ ਜਾਂਦੇ ਨਹੀਂ ਇਹ ਡੋਲ ਜਾਂਦੇ ਨਹੀਂ ਡੋਲਦੇ ਤੇ ਸਾਰਿਆਂ ਦੇ ਪਹਿਨ ਇਤਨਾ ਮਹਿਸੂਸ ਨਹੀਂ ਆਉਂਦਾ ਜਿਤਨਾ ਉਸ ਨੂੰ ਮਹਿਸੂਸ ਹੁੰਦਾ ਜੋ ਜਪ ਕਰਦਾ ਹੈ ਤਪ ਕਰਦਾ ਹੈ ਇੰਦਰੇ ਡੋਲ ਜਾਂਦੇ ਨੇ ਇੰਦਰਾਸਨ ਡੋਲ ਜਾਂਦੇ ਨੇ ਔਰ ਇੰਦਰਾਸਨ ਡੋਲੇਗਾ ਕਿਉਂਕਿ ਤੀਸਰੀ ਇਹ ਪੌੜੀ ਵੀ ਇਸ ਤਰ੍ਹਾਂ ਹੀ ਹੈ ਕਿਦਰੇ ਕਿਸੇ ਦੇ ਧਨ ਨੂੰ ਦੇਖ ਕੇ ਡੋਲੇਗਾ ਕਿਸੇ ਦੇ ਰੂਪ ਨੂੰ ਦੇਖ ਕੇ ਡੋਲੇਗਾ ਹਰ ਕੀ ਡੋਲੇਗਾ ਹਰ ਕੀ ਇੰਦਰਾਸਨ ਡੋਲੇਗਾ ਇੰਦਰੀਆਂ ਦੇ ਆਸਣ ਇਸ ਤਰ੍ਹਾਂ ਹੀ ਡੋਲਦਾ ਹੈ ਕਿਸੇ ਦੇ ਪਧਾਰਤ ਦੇ ਦੇਖ ਕੇ ਜੋ ਇੰਦਰੇ ਡੋਲਣਗੇ ਕਿਸੇ ਦਾ ਰੂਪ ਦੇਖ ਕੇ ਡੋਲੇਗਾ ਹਰ ਕੀ ਡੋਲੇਗਾ ਔਰ ਤੇ ਡੋਲਣ ਦਾ ਕੋਈ ਮਤਲਬ ਹੀ ਨਹੀਂ ਇੰਦਰਾ ਸਨ ਡੋਲ ਜਾਂਦਾ ਹੈ ਇੰਦਰਾ ਪਛੜਾ ਵੇਚ ਦਿੰਦਾ ਹੈ ਨਹੀਂ ਕਲਪਨਾ ਹੋ ਜਾਂਦੀ ਹੈ ਰੂਪ ਰੰਗ ਦੀ ਕਲਪਨਾ ਹੋ ਜਾਂਦੀ ਹੈ ਪ੍ਰਾਏ ਧਨ ਦੀ ਅੰਦਰ ਕਲਪਨਾ ਹੋ ਜਾਂਦੀ ਹੈ ਇੰਦਰੇ ਡੋਲ ਜਾਂਦੇ ਹਨ ਇਹ ਫਕੀਰ ਕਹਿੰਦਾ ਸ਼ਵੇ ਤਾਰੀਕ ਬੀਮੇ ਮੌਜ ਗਰਦਾ ਬੇਚੁ ਨਹੀਂ ਆਇਲ ਕੁਜਾ ਦਾ ਨਿੰਦੇ ਹਾਲੇ ਮਾਸੁਕ ਸਾਰਾ ਨੇ ਸਾਹਿਲ ਹਾ ਕਿੰਦੇ ਉਹ ਬੰਦੇ ਮੇਰਾ ਹਾਲ ਕੀ ਜਾਣਨ ਜਿਹੜੇ ਇਸ ਰਸਤੇ ਤੇ ਕਦੀ ਚਲੇ ਹੀ ਨਹੀਂ ਕੀ ਪਤਾ ਉਹਨਾਂ ਨੂੰ ਮੈਂ ਕਿੰਨੀ ਵਿਪਤਾ ਦੇਚਾਂ ਕਿੰਨੀ ਅਧਿਆਤਮ ਪੀੜਾਂ ਦੇਚਾਂ ਰਾਤ ਹਨੇਰੀ ਹੈ ਰਸਤਾ ਦਿਖਾਈ ਨਹੀਂ ਦੇ ਰਿਹਾ ਰਸਤੇ ਤੇ ਚੱਲ ਰਹੇ ਆ ਨਮਾਜ਼ ਪੜ ਰਹੇ ਆ ਨਮਾਜ਼ ਦੀ ਸਮਝ ਨਹੀਂ ਤਸਬੀਹ ਫੇਰ ਰਹੇ ਆ ਇਸ ਦੀ ਸਮਝ ਨਹੀਂ ਕੁਰਾਨੋ ਪੜ ਰਹੇ ਆ ਇਸ ਦੀ ਸਮਝ ਨਹੀਂ ਅੱਲਾਹ ਹੋ ਅੱਲਾਹ ਕਰ ਰਹੇ ਐਸਦਾ ਪਤਾ ਨਹੀਂ ਚੱਲ ਰਹਿਆਂ ਰਸਤੇ ਤੇ ਰਸਤਾ ਦਿਖਾਈ ਨਹੀਂ ਦਿੰਦਾ ਔਰ ਆਰਲਾ ਕੰਡਾ ਛੜ ਬੈਠਾ ਅੰਦਰ ਆਦਾ ਬਾਹਰਲਾ ਦਿਖਾਈ ਨਹੀਂ ਦਿੰਦਾ ਸੰਸਾਰ ਦੀ ਪਕੜ ਛੜ ਬੈਠਾ ਨਿਰੰਕਾਰ ਦਿਖਾਈ ਨਹੀਂ ਦਿੰਦਾ ਪਦਾਰਥਾਂ ਦੀ ਪਕੜ ਛੜ ਬੈਠਾ ਪਰਮਾਤਮਾ ਦਾ ਕੁਝ ਪਤਾ ਕੋਈ ਨਹੀਂ ਆਮ ਅਵਿਆਸੀਆਂ ਦੀ ਜ਼ਿੰਦਗੀ ਦਾ ਜੋ ਖਾਕਾ ਖਿੱਚਿਆ ਇਸ ਫਕੀਰ ਨੇ ਬੜਾ ਕਾਬਲੇ ਦੀਦ ਹੈ ਸ਼ਵੇ ਤਾਰੀਕ ਬੀ ਮੇ ਮੌਜ ਗਰਦਾ ਵੇ ਚੁਨੀ ਆਇਲ ਕੁਜਾ ਦਾ ਨਿੰਦ ਹਾਲੇ ਮਾ ਸੁਬਕ ਸਾਰਾ ਨੇ ਸਾਹਿਲ ਹਾ ਪ੍ਰਿੰਸਪਲ ਗੰਗਾ ਸਿੰਘ ਨੇ ਹਾਫਿਜ਼ ਦੀ ਇਸ ਨਜ਼ਮ ਦਾ ਪੰਜਾਬੀ ਅਨੁਵਾਦ ਕੀਤਾ ਸੀ ਔਰ ਪ੍ਰਿੰਸਪਲ ਗੰਗਾ ਸਿੰਘ ਬੜਾ ਮੁਤਾਸਰ ਸੀ ਇਸ ਗਜ਼ਲ ਤੋਂ ਸਮਾਉਣ ਲੱਗਾ ਮੈਂ ਆਪ ਜੀ ਦੇ ਸਾਹਮਣੇ ਰੱਖਾਂ ਇਸ ਗਜ਼ਲ ਦੇ ਮੁਕਾਬਲੇ ਤੇ ਫਿਰ ਨੰਦ ਲਾਲ ਨੇ ਵੀ ਗਜ਼ਲ ਉਚਾਰਨ ਕੀਤੀ ਏ ਇਸ ਫਕੀਰ ਨੂੰ ਸਮਝਾਉਂਦੇ ਆਇਆ ਇਹ ਵੀ ਅਰਜ਼ ਕਰਦੇ ਹਾਂ ਦੋਹਾਂ ਨਜ਼ਮਾਂ ਦੀ ਸ਼ੈਲੀ ਸ਼ਬਦਾਵਲੀ ਇੱਕ ਹੈ ਜੇਕਰ ਤੁਹਾਡੇ ਵਿੱਚ ਕੋਈ ਥੋੜਾ ਜਿਹਾ ਸ਼ਾਇਰੀ ਦੀ ਮਸ ਰੱਖਦਾ ਹੋਵੇ ਕਵਿਤਾ ਦੀ ਮਸ ਫੌਰਨ ਸਮਝ ਆ ਜਾਏਗੀ ਸ਼ੈਲੀ ਵੀ ਇੱਕ ਹੈ ਸ਼ਬਦਾਵਲੀ ਵੀ ਇੱਕ ਹੈ ਕਾਫੀਆ ਵੀ ਇੱਕ ਹੈ ਰਦੀਫ ਵੀ ਇੱਕ ਹੈ ਗੰਗਾ ਸਿੰਘ ਨੇ ਇਸ ਦਾ ਜੋ ਅਨਵਾਦ ਕੀਤਾ ਆਖਰੀ ਪੰਕਤੀਆਂ ਤਾਂ ਮੈਂ ਤੁਹਾਡੇ ਸਾਹਮਣੇ ਰੱਖਾਂ ਰਾਤ ਹਨੇਰੀ ਗੁੰਮਣ gehri ਪਾਣੀ ਠੜ ਠਾ ਮਾਰੇ ਓ ਕੀ ਜਾਣਨ ਹਾਲ ਅਸਾਡਾ ਜੋ ਰਹਿੰਦੇ ਨਦੀ ਕਿਨਾਰੇ ਪਹਿਰੇ ਨਹੀਂ ਪਾਇਆ ਕਦੀ ਹੁਣ ਮੈਂ ਇੱਕ ਇੱਕ ਪੰਕਤੀ ਇਸ ਫਕੀਰ ਦੀ ਸੁਣਨ ਦਾ ਜਾਵਾਂਗਾ ਇੱਕ ਇੱਕ ਪੰਕਤੀ ਨੰਦ ਲਾਲ ਦੀ ਔਰ ਕਈ ਵਫਾ ਹੈਰਾਨ ਹੋ ਗਏ ਇਹਦੇ ਚ ਹਾਫਿਜ਼ ਕਿਹੜਾ ਹੈ ਇਹਦੇ ਚ ਨੰਦ ਲਾਲ ਕੌਣ ਹੈ ਮੈਂ ਇੱਕ ਇੱਕ ਪੰਕਤੀ ਤੁਹਾਡੇ ਸਾਹਮਣੇ ਇੱਕ ਪੰਕਤੀ دیਵਾਨੇ ਹਾਫਿਜ਼ ਦੀ ਇੱਕ ਪੰਕਤੀ دیਵਾਨੇ ਗੋਆ ਦੀ دیਵਾਨੇ ਗੋਆ ਭਾਈ ਨੰਦ ਲਾਲ دیوانے حافظ ایدی پہلی پنکتی مرادر منز لے جانا چے امنو ہش چوں ہر دم دیوانے گویا بھائی صاحب بھائی نند لال مرادر منز لے جانا ہما ایشو اما شادی بھائی صاحب بھائی نند لال حافظ کیڑے راستے تے تو چل پیا ہے ਰੋਜ਼ ਦੀਆਂ ਬੇਚੈਨੀਆਂ ਪਰੇਸ਼ਾਨੀਆਂ ਸੀ ਜਿਸ ਰਸਤੇ ਤੇ ਚੱਲਿਆ ਰੋਜ਼ ਦਾ ਹੀ ਆਨੰਦ ਖੇੜਾ ਖੁਸ਼ੀ ਮਰਾਦਰ ਮੰਜ਼ਲੇ ਜਾਣਾ ਹਮਾ ਐਸ਼ੋ ਹਮਾ ਸ਼ਾਦੀ ਦੂਸਰੀ ਪੰਕਤੀ ਹਾਫਿਜ਼ ਦੀ ਜਰਸ ਫਰੀਆਦ ਮੈਂਦਾਰਤ ਕੇ ਬਰਬੰਦੇ ਦ ਮਹਿਮਲ ਹਾ ਮੌਤ ਦਾ ਘੜਿਆਲ ਵੱਜ ਪੈਂਦਾ ਸੁੱਟੀ ਹੋਈ ਤਸਬੀਹ ਫਿਰ ਚੁੱਕ ਲੈਣਾ ਇੱਕ ਪਾਸੇ ਰੱਖੀ ਹੋਈ ਕੁਰਾਨ ਸ਼ਰੀਫ ਫਿਰ ਚੁੱਕ ਲੈਣਾ ਫਿਰ ਮੈਂ ਵਜ਼ੂ ਕਰਦਾ ਨਮਾਜ਼ ਪੜਨ ਦੀ ਕੋਸ਼ਿਸ਼ ਕਰਦਾ ਮੌਤ ਦਾ ਘੜਿਆਲ ਵੱਜ ਪਿਆ ਜਰਸ ਫਰੀਆਦ ਮੈਂ ਦਾਰਦ ਕੇ ਬਰਬੰਦੇਦ ਮਹਿਮਲ ਹਾ دیਵਾਨੇ ਹੋਇਆ ਭਾਈ ਨੰਦ ਲਾਲ ਜਰਸ ਬੇਹੂਦਾ ਮੈਂ ਨਾਲ ਅਦ ਕੁਝਾ ਬੰਦੇ ਮ ਮਹਿਮਲ ਹਾ ਭਾਈ ਸਾਹਿਬ ਭਾਈ ਨੰਦ ਲਾਲ ਇਹ ਮੌਤ ਦਾ ਘੜਿਆਲ ਇਵੇਂ ਬੇਹੂਦਾ ਪਿਆ ਬੋਲਦਾ ਹੈ ਅਸੀਂ ਤੇ ਆਪਣਾ ਸਮਾਨ ਕਦੀ ਖਲੇ ਰਿਆ ਹੀ ਨਹੀਂ ਬੰਨ ਕੇ ਰੱਖਿਆ ਸੜੀ ਨਿਤ ਚੱਲਣ ਦੀ ਤਿਆਰੀ ਆਪਾਂ ਤੇ ਤਿਆਰ ਬੈਠੇ ਆ ਐਵੇਂ ਫਜ਼ੂਲ ਪਿਆ ਵਜਦਾ ਆਪਾਂ ਤੇ ਤਿਆਰ ਬੈਠੇ ਆ ਇਹ ਮੌਤ ਬਾਵੇਂ ਕੱਲ ਆਉਂਦੀ ਅੱਜ ਆਵੇ ਭਾਈ ਸਾਹਿਬ ਭਾਈ ਨੰਦ ਲਾਲ ਜਰਸ ਬੇ ਹੂਦਵੇਂ ਨਾਲ ਅਲਦ ਕੁਝਾ ਬੰਦੇ ਮਹਿਮਲ ਹਾ ਇਸ ਤਰ੍ਹਾਂ ਦੀ ਗੱਲ ਉਹ ਕਹਿ ਸਕਦਾ ਜੋ ਜਿੰਦਿਆਂ ਜੀ ਪਾਰ ਹੋ ਗਿਆ ਪਰਲ ਕੰਡੇ ਤੇ ਜੀਵਨ ਮੁਕਤ ਹੋ ਗਿਆ ਪ੍ਰਭ ਕੀ ਆ ਗਿਆ ਆਤਮ ਹਿਤਾਵੇ ਜੀਵਨ ਮੁਕਤ ਸੋ ਕਹਾਵੇ ਤੀਸਰੀ ਪੰਕਤੀ ਹਾਫਿਜ਼ ਦੀ ਸ਼ਬੇ ਤਾਰੀਕ ਬੀ ਮੌਜ ਗਰਦਾ ਬੇਚੁਨੀ ਆਏ ਹਨੇਰੀ ਰਾਤ ਹੈ ਦਰਿਆ ਦੇ ਚ ਗਰਦਾਬ ਹੈ ਘੁੰਮਣ ਗੇਰੀ ਹੈ ਬਾਰਲਾ ਕੰਡਾ ਦਿਖਾਈ ਨਹੀਂ ਦਿੰਦਾ ਨਾਲ ਮੇਰੇ ਕੋਈ ਹੈ ਨਹੀਂ ਉਹ ਬੰਦੇ ਮੇਰਾ ਹਾਲ ਕੀ ਜਾਣਨ ਜੋ ਕਦੀ ਇਸ ਰਸਤੇ ਤੇ ਚਲੇ ਹੀ ਨਹੀਂ ਹਾਫਿਜ਼ ਦੋ ਪੰਕਤੀਆਂ ਸੁਣਨਾ ਹਾਫਿਜ਼ ਦੀਆਂ ਕਿਉਂਕਿ ਸਮਾਂ ਲੱਗ ਤੇ ਦੋ ਪੰਕਤੀਆਂ دیਵਾਨੇ ਗੋਆ ਆਨੰਦ ਲਾਲ ਸ਼ਬੇ ਤਾਰੇਕ ਵੀ ਮੈਂ ਮੌਜ ਗਰਦਾ ਵਿੱਚ ਨਹੀਂ ਆਇਲ ਖੁਦਾ ਕੁਜਾ ਦਾ ਆਨੰਦ ਹਾਲੇ ਮਾਸੁਬਕ ਸਾਰਾ ਨੇ ਸਾਹਿਲ ਹ ਨੰਦ ਲਾਲ ਕੈਨਨ ਖੁਦਾ ਹਾ ਜ਼ਰਬਵਤ ਦਾਇਮ ਬਬੀਂਦੀ ਦਾਰੇ ਪਾਕਿ ਸ਼ਰਾ ਨਾ ਘਰ ਦਾ ਬੋਧ ਰੋ ਹਾਇਲ ਨਾ ਦਰਿਆ ਉਹ ਨਾ ਸਾਹਿਲ ਹ ਰਾਤ ਹਨੇਰੀ ਹੈ ਨਹੀਂ ਚਾਨਣਾ ਹੀ ਚਾਨਣਾ ਹੈ ਤੇਰੇ ਨਾਲ ਕੋਈ ਨਹੀਂ ਮੇਰੇ ਨਾਲ ਮੇਰਾ ਮੁਰਸ਼ਦ ਹੈ ਗੁਰੂ ਮੇਰੇ ਸੰਗ ਸਦਾ ਹੈ ਨਾਲੇ ਸ਼ਬਦ ਗੁਰੂ ਮੇਰੇ ਨਾਲ ਪਾਰਲੇ ਕੰਡੇ ਤੈਨੂੰ ਦਿਖਾਈ ਨਹੀਂ ਦਿੰਦਾ ਤੇ ਤੂੰ ਗਰਦਾਬ ਦੇ ਵਿੱਚ ਫਸਿਆ ਹੈ ਘੁੰਮਣ ਗੇਰੀ ਚ ਨਹੀਂ ਖੁਦਾ ਹਾਜ਼ਰ ਬਵਦ ਦائم ਬਬੀਂਦੀ ਦਾਰ-ਏ-ਪਾਕਿਸ਼ਰਾ ਉਹ ਪਾਕ ਦੀਦਾਰ ਮੇਰੀਆਂ ਅੱਖਾਂ ਕਰ ਰਹੀਆਂ ਪਾਰਲੇ ਕੰਡੇ ਤੇ ਪਹੁੰਚ ਗਿਆ ਨਾ ਗਰਦਾਬ ਉਹ ਦਰ ਉਹ ਆਇਲ ਨਾ ਦਰਿਆ ਉਹ ਨਾ ਸਾਹਿਲ ਨਾ ਦਰਿਆ ਦੀਆਂ ਛੱਲਾ ਨੇ ਨਾ ਘੁੰਮਣ ਘੇਰੀਆਂ ਨੇ ਪਰਲੇ ਕੰਡੇ ਦਾ ਆਨੰਦ ਹੀ ਆਨੰਦ ਹੈ ਇਕ ਨੇ ਰਸਤੇ ਦੀਆਂ ਔਕੜਾਂ ਦਾ ਜ਼ਿਕਰ ਕੀਤਾ ਹੈ ਇਕ ਨੇ ਮਿਲਾਪ ਦੇ ਆਨੰਦ ਦਾ ਜ਼ਿਕਰ ਕੀਤਾ ਹੈ ਇਕ ਨੇ ਰਸਤੇ ਦੇ ਉਤਾਰ ਚੜਾਓ ਦਾ ਜ਼ਿਕਰ ਕੀਤਾ ਹੈ ਇਕ ਨੇ ਮੰਜ਼ਿਲ ਦੀ ਠਹਿਰਾਓ ਦਾ ਜ਼ਿਕਰ ਕੀਤਾ ਹੈ ਕਾਫੀਆ ਰਦੀਫ ਇੱਕੋ ਹੈ ਸ਼ੈਲੀ ਸ਼ਬਦਾਵਲੀ ਇੱਕੋ ਹੈ ਇਹਤੇ ਮੈਂ ਕਿਣਕਾ ਮਾਤਰ ਤੁਹਾਡੇ ਸਾਹਮਣੇ ਰੱਖਿਆ ਹੈ ਜਿਤਨੇ ਸੂਫੀ ইরਾਨੀ ਫਕੀਰ ਹੋਏ ਨੇ ਸਾਰਿਆਂ ਦੀ ਨਜ਼ਮਾਂ ਦੇ ਸਾਹਮਣੇ ਨੰਦ ਲਾਲ ਨੇ ਆਪਣੀ ਬਾਣੀ ਚਾਰਨ ਕੀਤੀ ਹੈ ਗੁਰੂ ਗੋਬਿੰਦ ਸਿੰਘ ਨੇ ਐਵੇਂ ਸੀਨੇ ਨਾਲ ਨਹੀਂ ਲਾਇਆ ਸੀ ਨੰਦ ਲਾਲ ਨੂੰ ਬਵੰਜਾ ਕਵੀਆਂ ਦੇ ਚੋਂ ਐਵੇਂ ਸਿਰਮੌਰ ਨਹੀਂ ਬਣਾਇਆ ਸੀ ਇਹ ਵੀ ਮੈਂ ਅਰਜ਼ ਕਰਦੇ ਹਾਂ ਔਰ ਐਸੀਆਂ ਐਸੀਆਂ ਗੁੰਡੀਆਂ ਨੰਦ ਲਾਲ ਨੇ ਖੋਲੀਆਂ ਨੇ बड़े-बड़े वेदांती खड्शास्त्री चतुर्वेदी दार्शनिक फिलोसोफर हैरान रह जाएंगे जिस ढंग ਨਾਲ ਉਹ ਖੋਲਦੇ ਨੇ اور جس ڈھنگ ਨਾਲ اس苏فیان نو جو ہے سمجھاंदे ਨੇ خیر مختصر جو ہے میں अर्ज करा बाबा फरीद कहंदे ਨੇ ਕਦੀ-ਕਦੀ ਮਨ ਅੜੀ ਕਰ ਸਕਦਾ ਹੈ اور ਚੰਗੇ-ਚੰਗੇ ਸਤਿਪੁਰਸ਼ਾਂ ਦੇ ਮਨ ਅੜੀ ਕਰ ਜਾਂਦੇ ਨੇ ਯਾਤਰਾ ਆਰੰਭ ਹੋ ਗਈ ਏ ਚੱਲ ਪਿਆ ਚਲੋ ਅੜੀ ਵੀ ਹੈ ਕਿਸੇ ਦਿਨ ਰੁਕ ਗਿਆ